ਮੇਰੇ ਪੱਥਰੀ ਸੀ, ਮਤਲਬ ਮੈਨੂੰ ਬਹੁਤ ਦਰਦ ਕਰਦੀ ਸੀ, ਪਰ ਮੈਂ ਡੇਲੀ ਇੱਕ ਮਹੀਨਾ ਹਰ ਰੋਜ਼ ਹੀ ਮੇਰੇ ਦਰਦ ਹੁੰਦੀ ਸੀ। ਜਿੱਦਣ ਮੈਂ ਐਤਵਾਰ ਚੁਪਹਿਰੇ ਤੇ ਆਉਂਦੀ, ਮੇਰੇ ਦਰਦ ਨਹੀਂ ਸੀ ਹੁੰਦੀ। ਮਹਾਰਾਜ ਨੇ ਮਹੀਨੇ ਦੇ ਵਿੱਚ ਵੀ ਮੇਰੇ ਦੋਵੇਂ ਪੱਥਰੀਆਂ ਕੱਢ ਦਿੱਤੀਆਂ। ਮੈਂ ਬਹੁਤ ਖੁਸ਼ ਹਾਂ, ਵਧੀਆ ਵਾਂ ਜ਼ਿੰਦਗੀ 'ਚ। ਬਹੁਤ ਪਹਿਲੇ ਹੀ ਜੁੜ ਜਾਣਾ ਚਾਹੀਦਾ ਸੀ, ਪਰ ਲੇਟ ਹੋ ਗਿਆ। ਪਹਿਲਾਂ ਵੀ ਮੇਰੀ ਲਿਵ ਲੱਗੀ ਤੇ ਹੈਗੀ ਸੀ ਤੇ ਬਾਬਾ ਜੀ ਦੀ ਜੋਤ ਵੀ ਸ਼ੁਰੂ ਤੋਂ ਜਗਾਈ ਦੀ ਸੀ ਤੇ ਫਿਰ ਮੈਂ ਟੁੱਟ ਗਈ ਸੀ। ਹੁਣ ਦੁਬਾਰਾ ਜੁੜਿਆ ਜਦੋਂ ਬੇਟੇ ਦਾ ਵੀਜ਼ਾ ਆਇਆ ਜੀ। ਹਾਂਜੀ, ਪਹਿਲੇ ਗੁਰੂ ਰਾਮਦਾਸ ਦੇ ਵੀ ਗਏ ਸੀ, ਉੱਥੇ ਵੀ ਬਾਬਾ ਜੀ ਦੀ ਪੂਰੀ ਕਿਰਪਾ ਹੋਈ, ਬਾਬਾ ਜੀ ਦੇ ਬੇਰ ਸਾਨੂੰ ਮਿਲੇ ਨੇ, ਮੂੰਹ ਮੰਗੀ ਮੁਰਾਦ ਪੂਰੀ ਹੋਈ ਉਸੇ ਟਾਈਮ ਹੀ।
ਜਦੋਂ ਮੈਂ ਆਉਂਦੀ ਆ ਨਾ, ਮੈਨੂੰ ਮੇਰੀ ਰੂਹ ਜਿਹੜੀ ਇੱਕਦਮ ਖੁਸ਼ ਹੋ ਜਾਂਦੀ ਆ। ਮਤਲਬ ਜਦੋਂ ਮੈਂ ਘਰੋਂ ਤੁਰਦੀ ਨਾ, ਮੈਨੂੰ ਇਹ ਹੁੰਦਾ ਕਿ ਬਸ ਮੈਂ ਜਲਦੀ ਜਲਦੀ ਉੱਥੇ ਪਹੁੰਚ ਜਾਂ, ਬਸ ਹੋਰ ਕੁਛ ਨਹੀਂ ਮੈਨੂੰ ਮਿਲਦਾ। ਛੋਟਾ ਬ੍ਰਦਰ ਆ, ਉਹ ਮਤਲਬ ਨਸ਼ਾ ਕਰਦਾ, ਮੈਂ ਉਹਨੂੰ ਕਹਿੰਦੀ ਨਾਲ ਮੇਰੇ ਆਇਆ ਕਰ, ਪਰ ਉਹਦਾ ਮਨ ਨਹੀਂ ਵੱਧਦਾ। ਜਦੋਂ ਇਹਦਾ ਹੁਕਮ ਹੋਇਆ, ਉਹਨੇ ਆਪੇ ਸੱਦ ਲੈਣਾ। ਬਾਕੀ ਇੰਨੀ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ ਕਿ ਮੇਰਾ ਮਨ ਨਹੀਂ ਕਰਦਾ ਕਿਤੇ ਹੋਰ ਜਾਣ ਨੂੰ।
ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਹਰ ਐਤਵਾਰ ਨੂੰ ਚੁਪਹਿਰਾ ਜਪ ਤਪ ਸਮਾਗਮ ਹੁੰਦਾ ਹੈ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਸ਼ਹਿਰਾਂ ਤੋਂ ਸੰਗਤ ਆ ਕੇ ਚੁਪਹਿਰਾ ਜਪ ਸਮਾਗਮ ਕਰਦੀ ਹੈ, ਸੇਵਾ ਕਰਦੀ, ਬਾਣੀ ਪੜ੍ਹਦੀ ਹੈ। ਸੋ ਇੱਥੇ ਆ ਕੇ ਹਰ ਇੱਕ ਦੀਆਂ ਸ਼ੁਭ ਮਨੋਕਾਮਨਾਵਾਂ ਸੰਪੂਰਨ ਹੁੰਦੀਆਂ ਨੇ। ਸੰਗਤ ਦੀ ਸ਼ਰਧਾ ਆਸਥਾ ਬਹੁਤ ਜ਼ਿਆਦਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤ ਜਿੱਥੇ ਕਿ ਇੱਥੇ ਆਉਂਦੀ ਹੈ, ਉੱਥੇ ਹੀ ਸੰਗਤਾਂ ਦੀ ਜਿਹੜੀ ਸ਼ਰਧਾ ਭਾਵਨਾ ਹੈ, ਉਹ ਬਹੁਤ ਜ਼ਿਆਦਾ ਹੈ, ਕਿਉਂਕਿ ਹਰ ਇੱਕ ਅਰਦਾਸਾਂ ਜਿਹੜੀਆਂ ਕਿ ਪੂਰੀਆਂ ਹੁੰਦੀਆਂ ਨੇ। ਸੋ ਦੂਰੋਂ ਦੂਰੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਆਉਂਦੀ ਹੈ। ਸੋ ਗੱਲਬਾਤ ਸੰਗਤਾਂ ਦੇ ਨਾਲ ਕਰਦੇ ਹਾਂ। ਤੁਸੀਂ ਹਰ ਐਤਵਾਰ ਨੂੰ ਇੱਥੇ ਆਉਂਦੇ ਹੋ, ਕਿੰਨਾ ਸਮਾਂ ਤੁਹਾਨੂੰ ਹੋ ਗਿਆ? ਕੀ ਲੱਗਦਾ ਕਿ ਇੱਥੇ ਜਿਹੜੀਆਂ ਮੁਰਾਦਾਂ ਨੇ ਉਹ ਪੂਰੀਆਂ ਹੁੰਦੀਆਂ?
ਹਾਂਜੀ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਬਹੁਤ ਜ਼ਿਆਦਾ ਆਸ ਮੁਰਾਦ ਪੂਰੀ ਹੁੰਦੀ ਆ ਬਾਬਾ ਜੀ ਦੇ ਘਰ। ਮੈਨੂੰ ਸਾਲ ਹੋ ਗਿਆ ਚੁਪਹਿਰਾ ਕਰਦੀ ਨੂੰ ਬਾਬਾ ਜੀ ਦਾ, ਤੇ ਪੂਰੀ ਕਿਰਪਾ ਬਾਬਾ ਜੀ ਦੀ, ਜੋ ਵੀ ਅਰਦਾਸ ਕਰੀਦੀ ਪੂਰੀ ਹੁੰਦੀ ਆ। ਹਾਂਜੀ।
ਕਿਹੜੀ ਅਰਦਾਸਾਂ ਨੇ ਜਿਹੜੀ ਤੁਹਾਡੀਆਂ ਪੂਰੀਆਂ ਹੋਈਆਂ ਨੇ? ਕਿਉਂਕਿ ਹਰ ਕੋਈ ਇੱਥੇ ਆ ਕੇ ਕਹਿੰਦਾ ਕਿ ਮੇਰੀ ਇਹ ਅਰਦਾਸ ਪੂਰੀ ਹੋਈ ਹੈ। ਤੁਸੀਂ ਵੀ ਲੰਬੇ ਸਮੇਂ ਤੋਂ ਆ ਰਹੇ ਹੋ, ਤੁਸੀਂ ਦੱਸ ਰਹੇ ਹੋ ਸੇਵਾ ਕਰਦੇ ਹੋ, ਕਿਹੜੀਆਂ ਅਰਦਾਸਾਂ ਜਿਹੜੀ ਬਾਬਾ ਜੀ ਨੇ ਨੇੜੇ ਹੋ ਕੇ ਸੁਣੀਆਂ?
ਹਾਂਜੀ, ਇੱਕ ਤੇ ਮੇਰੇ ਬੇਟੇ ਦਾ ਵੀਜ਼ਾ ਆਇਆ ਸੀ, ਉਹ ਵੀ ਬਹੁਤ ਛੇਤੀ ਆ ਗਿਆ। ਦੂਸਰਾ ਮਨੋਕਾਮਨਾ ਜੋ ਵੀ ਦਿਲ ਤੋਂ ਕਰਦੇ ਆ, ਮੇਰੇ ਪੱਥਰੀ ਸੀ, ਮਤਲਬ ਮੈਨੂੰ ਬਹੁਤ ਦਰਦ ਕਰਦੀ ਸੀ, ਪਰ ਮੈਂ ਡੇਲੀ ਇੱਕ ਮਹੀਨਾ ਹਰ ਰੋਜ਼ ਹੀ ਮੇਰੇ ਦਰਦ ਹੁੰਦੀ ਸੀ। ਜਿੱਦਣ ਮੈਂ ਐਤਵਾਰ ਚੁਪਹਿਰੇ ਤੇ ਆਉਂਦੀ, ਮੇਰੇ ਦਰਦ ਨਹੀਂ ਸੀ ਹੁੰਦੀ। ਮਹਾਰਾਜ ਨੇ ਮਹੀਨੇ ਦੇ ਵਿੱਚ ਵੀ ਮੇਰੇ ਦੋਵੇਂ ਪੱਥਰੀਆਂ ਕੱਢ ਦਿੱਤੀਆਂ। ਹਾਂਜੀ।
ਮਤਲਬ ਸੇਵਾ ਕਰਨ ਨਾਲ ਹੀ ਤੁਹਾਡੇ ਜਿਹੜੇ ਦੁੱਖ ਨੇ ਉਹ ਦੂਰ ਹੋ
ਮੇਰੇ ਦੁੱਖ ਸਿਰਫ ਸੇਵਾ ਕਰਨ ਨਾਲ ਹੀ ਹੁੰਦੇ ਆ। ਮੈਂ ਬਹੁਤ ਖੁਸ਼ ਹਾਂ, ਵਧੀਆ ਵਾਂ ਜ਼ਿੰਦਗੀ 'ਚ। ਬਹੁਤ ਪਹਿਲੇ ਹੀ ਜੁੜ ਜਾਣਾ ਚਾਹੀਦਾ ਸੀ, ਪਰ ਲੇਟ ਹੋ ਗਿਆ।
ਤੇ ਕਿਵੇਂ ਜੁੜੇ, ਕਿਵੇਂ? ਤੁਸੀਂ ਜੁੜਨ ਦੀ ਗੱਲ ਕੀਤੀ ਹੈ, ਪਹਿਲਾਂ ਬਹੁਤ ਸਮਾਂ ਪਹਿਲਾਂ ਜੁੜ ਜਾਣਾ ਚਾਹੀਦਾ ਸੀ। ਜੁੜੇ ਕਿਵੇਂ, ਕਿਵੇਂ ਲਿਵ ਲੱਗੀ ਤੁਹਾਨੂੰ ਬਸ?
ਹਾਂਜੀ, ਪਹਿਲਾਂ ਵੀ ਮੇਰੀ ਲਿਵ ਲੱਗੀ ਤੇ ਹੈਗੀ ਸੀ ਤੇ ਬਾਬਾ ਜੀ ਦੀ ਜੋਤ ਵੀ ਸ਼ੁਰੂ ਤੋਂ ਜਗਾਈ ਦੀ ਸੀ ਤੇ ਫਿਰ ਮੈਂ ਟੁੱਟ ਗਈ ਸੀ। ਹੁਣ ਦੁਬਾਰਾ ਜੁੜਿਆ ਜਦੋਂ ਬੇਟੇ ਦਾ ਵੀਜ਼ਾ ਆਇਆ ਜੀ। ਹਾਂਜੀ, ਪਹਿਲੇ ਗੁਰੂ ਰਾਮਦਾਸ ਦੇ ਵੀ ਗਏ ਸੀ, ਉੱਥੇ ਵੀ ਬਾਬਾ ਜੀ ਦੀ ਪੂਰੀ ਕਿਰਪਾ ਹੋਈ, ਬਾਬਾ ਜੀ ਦੇ ਬੇਰ ਸਾਨੂੰ ਮਿਲੇ ਨੇ, ਮੂੰਹ ਮੰਗੀ ਮੁਰਾਦ ਪੂਰੀ ਹੋਈ ਉਸੇ ਟਾਈਮ ਹੀ। ਫਿਰ ਉਸ ਤੋਂ ਬਾਅਦ ਮੈਂ ਚੁਪਹਿਰਾ ਆਈ ਸੀ ਤੇ ਮੇਰੇ ਭਣੇਵਾਂ ਸੀ ਮੇਰਾ ਬਾਹਰ, ਉਹਦੇ ਦਰਦ ਹੋਈ ਤੇ ਮੈਂ ਸੁੱਖਣਾ ਸੁੱਖ ਲਈ ਕਿ ਬਾਬਾ ਜੀ, ਮੈਂ ਤੇਰੇ ਚੁਪਹਿਰਾ ਕੱਟਾਂਗੀ, ਉਹ ਠੀਕ ਹੋ ਜੇ। ਉਸ ਦਿਨ ਤੋਂ ਫਿਰ ਮੈਂ ਚੁਪਹਿਰਾ ਹੀ ਕੱਟਣ ਲੱਗ ਪਈ। ਹਾਂਜੀ।
ਆਉਂਦੇ ਕਿਵੇਂ ਹੋ ਉੱਥੋਂ? ਜਿਵੇਂ ਘਰੋਂ ਆਉਂਦੇ ਆ, ਹਰ ਕੋਈ ਜਿਵੇਂ ਕਿ ਗੱਡੀਆਂ ਕਾਰਾਂ ਚ ਆਉਂਦੇ ਨੇ, ਤੁਸੀਂ ਵੀ ਫਿਰ ਕਿਵੇਂ ਆਪਣੇ ਵਹੀਕਲ ਤੇ ਆਉਂਦੇ ਜਾਂ ਪੈਦਲ ਆਉਂਦੇ ਹੋ?
ਵੇਖੋ ਜੀ, ਗੱਡੀਆਂ ਕਾਰਾਂ ਦਾ ਤਾਂ ਕੋਈ ਫਾਇਦਾ ਨਹੀਂ ਜੇ। ਮੈਂ ਤੇ ਕੋਸ਼ਿਸ਼ ਕਰਦੀ ਹਾਂ ਵੀ ਵੱਧ ਤੋਂ ਵੱਧ ਮੇਰੇ ਕੋਲ ਜਿੰਨਾ ਤੁਰ ਕੇ ਆਇਆ ਜਾਵੇ, ਮੈਂ ਤੁਰ ਕੇ ਆਵਾਂ। ਇਹ ਕਿਸੇ ਕੰਮ ਦੀਆਂ ਨਹੀਂ ਗੱਡੀਆਂ ਕਾਰਾਂ। ਮੈਂ ਵੈਸੇ ਆਟੋ ਤੇ ਆਉਂਦੀ ਹਾਂ ਤੇ ਮੈਂ ਬਾਬਾ ਜੀ ਕੋਲ ਇਹੋ ਮੰਗਦੀ ਹਾਂ ਕਿ ਮੈਂ ਹਮੇਸ਼ਾ ਵੱਧ ਤੋਂ ਵੱਧ ਤੁਰ ਕੇ ਤੁਹਾਡੇ ਦਰ ਤੇ ਆਵਾਂ। ਹਾਂਜੀ, ਮੈਂ ਦਰਬਾਰ ਸਾਹਿਬ ਵੀ ਤੁਰ ਕੇ ਜਾਂਦੀ ਜੇ।
ਤੁਸੀਂ ਵੀਜ਼ੇ ਦੀ ਗੱਲ ਕੀਤੀ, ਤੁਹਾਡੇ ਬੇਟੇ ਦਾ ਵੀਜ਼ਾ ਲੱਗਦਾ ਹੈ ਤਾਂ ਪ੍ਰੋਸੈਸ ਕਿਵੇਂ ਸ਼ੁਰੂ ਹੁੰਦਾ ਹੈ? ਕਿਉਂਕਿ ਹਰ ਕੋਈ ਇੱਥੇ ਕਹਿੰਦਾ ਕਿ ਮੇਰੇ ਬੱਚੇ ਦਾ ਵੀਜ਼ਾ ਲੱਗ ਗਿਆ, ਮੇਰੇ ਬੱਚੇ ਦੀ ਆਹ ਨੌਕਰੀ ਮਿਲ ਗਈ, ਤਾਂ ਹਰ ਕੋਈ ਅਰਦਾਸ ਕਰਦਾ ਹੈ। ਤੁਹਾਡੇ ਵਾਰੀ ਜਦੋਂ ਬੱਚੇ ਦਾ ਵੀਜ਼ਾ ਆਉਂਦਾ ਤਾਂ ਉਸ ਸਮੇਂ ਘਰ ਦਾ ਮਾਹੌਲ ਕਿਵੇਂ ਸੀ?
ਘਰ ਦਾ ਮਾਹੌਲ ਬਹੁਤ ਵਧੀਆ ਸੀ। ਮਾਤਾ ਜੀ ਸਾਡੇ ਪਾਠ ਕਰਦੇ ਆ, ਮੈਂ ਸਿਮਰਨ ਕਰਦੀ ਜੇ ਐਤਵਾਰ ਦੇ ਐਤਵਾਰ, ਡੇਲੀ ਨਹੀਂ ਕਰੀਦਾ ਸਿਮਰਨ। ਵੈਸੇ ਮਹਾਰਾਜ ਦਾ ਨਾਂ ਤੇ 24 ਘੰਟੇ ਲਈਦਾ, ਟੀਵੀ ਲਾ ਦੇਈਦਾ ਵਾ, ਸੁਖਮਨੀ ਸਾਹਿਬ ਦਾ ਚੁਪਹਿਰਾ ਚੱਲਦਾ ਰਹਿੰਦਾ ਜੇ। ਪਰ ਮੈਂ ਸੰਗਤਾਂ ਨੂੰ ਇਹੀ ਮੈਸੇਜ ਦਵਾਂਗੀ ਕਿ ਵੱਧ ਤੋਂ ਵੱਧ ਇੱਕ ਚੁਪਹਿਰਾ ਜ਼ਿੰਦਗੀ 'ਚ ਪਹਿਲਾਂ ਕੱਟ ਕੇ ਵੇਖੋ, ਫਿਰ ਉਹਨਾਂ ਆਪਣੇ ਆਪ ਹਟਣਾ ਹੀ ਨਹੀਂ ਆ, ਫਿਰ ਆਪੇ ਹੀ ਸੰਗਤਾਂ ਨੇ ਜੁੜ ਜਾਣਾ।
ਬਾਬਾ ਦੀਪ ਸਿੰਘ ਤੇ ਕਿੰਨਾ ਕੁ ਵਿਸ਼ਵਾਸ ਹੈ, ਕਿੰਨਾ ਕੁ ਸ਼ੁਕਰਾਨਾ ਹੈ?
ਮੈਂ ਨਹੀਂ ਕਿ ਇੰਨਾ ਕੁ ਵਿਸ਼ਵਾਸ ਹੈ ਕਿ ਮੈਂ ਦੱਸ ਹੀ ਨਹੀਂ ਸਕਦੀ। ਵੱਧ ਤੋਂ ਵੱਧ ਮੈਂ ਨਹੀਂ ਆ ਵੀ ਇੱਕ ਵਾਰੀ ਆਣ ਕੇ ਤੁਸੀਂ ਵੇਖੋ, ਹਰ ਇੱਕ ਦਾ ਆਪਣੇ ਆਪ ਵਿਸ਼ਵਾਸ ਬਣ ਜਾਣਾ। ਕਿਉਂਕਿ ਜ਼ਿੰਦਗੀ ਦੇ ਵਿੱਚ ਮੈਨੂੰ ਕਿਤੇ ਸਕੂਨ, ਕਿਤੇ ਕੁਛ ਨਹੀਂ ਸੇਵਾ ਦਾ ਮੇਵਾ ਮਿਲਿਆ, ਪਰ ਬਾਬਾ ਦੀਪ ਸਿੰਘ ਦੇ ਦਰ ਤੇ ਆਣ ਕੇ ਸੇਵਾ ਕੀਤੀ ਆ ਨਾ, ਸੇਵਾ ਦਾ ਮੇਵਾ ਮੈਨੂੰ ਬਹੁਤ ਜ਼ਿਆਦਾ ਮਿਲਿਆ ਕਿ ਮੈਂ ਦੱਸ ਹੀ ਨਹੀਂ ਸਕਦੀ, ਬਹੁਤ ਜ਼ਿਆਦਾ।
ਸੋ ਹੋਰ ਵੀ ਸੰਗਤ ਜਿਹੜੀ ਇੱਥੇ ਗੱਲਬਾਤ ਜ਼ਰੂਰ ਉਹਨਾਂ ਦੇ ਨਾਲ ਕਰਾਂਗੇ। ਦੇ ਵਿੱਚ ਸੰਗਤ ਚੁਪਹਿਰਾ ਜਪ ਸਮਾਗਮ ਵਿੱਚ ਪਹੁੰਚਦੀ ਹੈ, ਉੱਥੇ ਹੀ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ, ਬਾਣੀ ਪੜ੍ਹਦੇ ਨੇ। ਸੋ ਕਈ ਲੋਕ ਇੱਥੇ ਆ ਕੇ ਕਿਰਤ ਵੀ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਕ ਵੀਰ ਹੈ, ਭਾਵੇਂ ਕਿ ਉਹਦੀ ਲੱਤ ਭਾਵੇਂ ਇੱਕ ਪੌੜੀ ਨਾਲ ਤੁਰਦੇ ਨੇ, ਕੁਦਰਤੀ ਤੌਰ ਤੇ ਅਪਾਹਿਜ ਨੇ, ਪਰ ਕਿਰਤ ਵੀ ਕਰਦੇ ਨੇ ਤੇ ਹਰ ਐਤਵਾਰ ਨੂੰ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਦੇ ਨੇ। ਸੋ ਵੀਰ ਨਾਲ ਗੱਲਬਾਤ ਕਰਾਂਗੇ ਕਿ ਹਰ ਐਤਵਾਰ ਨੂੰ ਤੁਸੀਂ ਇੱਥੇ, ਮੈਂ ਵੇਖਦਾ ਹੁੰਨਾ, ਤੁਸੀਂ ਇੱਥੇ ਸੇਵਾ ਵੀ ਕਰਦੇ ਹੋ ਤੇ ਨਾਲ ਨਾਲ ਕਿਰਤ ਵੀ ਕਰਦੇ ਹੋ। ਕਿਵੇਂ ਲੱਗਦਾ ਬਾਬਾ ਦੀਪ ਸਿੰਘ ਦਰ ਤੇ ਆ ਕੇ ਜੋ ਸੇਵਾ ਕਰੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਦਾ ਵੀਰ ਜੀ, ਬਾਬਾ ਜੀ ਦੇ ਚਰਨਾਂ 'ਚ ਆ ਕੇ ਇੰਨੀ ਸੁੱਖ ਸ਼ਾਂਤੀ ਮਿਲਦੀ ਹੈ ਕਿ ਰੂਹ ਖੜਾ ਹੋ ਜਾਂਦਾ ਜੀ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਜੀ। ਕਮਾਈ ਤੇ ਬਾਬਾ ਜੀ ਦਿੰਦੇ ਦਿੰਦੇ ਨੇ, ਰੂਹ ਨੂੰ ਸ਼ਾਂਤੀ ਮਿਲਦੀ ਹੈ ਜੀ। ਹਾਂਜੀ, ਹਾਂਜੀ।
ਬਿਲਕੁਲ, ਮੈਂ ਵੇਖ ਰਿਹਾ ਸੀ ਕਿ ਤੁਸੀਂ ਭਾਵੇਂ ਇੱਕ ਲੱਤ ਤੋਂ ਨਹੀਂ ਤੁਰ ਪਾਉਂਦੇ, ਪਰ ਆਪਣੀ ਕਿਰਤ ਵੀ ਕਰਦੇ ਹੋ। ਨਹੀਂ ਤੇ ਮੈਂ ਵੇਖਦਾ ਇੱਥੇ ਕਾਫੀ ਲੋਕ ਜਿਹੜੇ ਮੰਗਣ ਵਾਲੇ ਬੈਠੇ ਹੋਏ ਨੇ, ਹੋਇਆ ਕੁਝ ਨਹੀਂ ਹੁੰਦਾ ਪਰ ਮੰਗਦੇ ਨੇ, ਪਰ ਤੁਸੀਂ ਕਿਰਤ ਕਰਕੇ ਵੀ ਆਪਣਾ ਘਰ ਵੀ ਚਲਾ ਰਹੇ ਹੋ ਤੇ ਬਾਬਾ ਦੀਪ ਸਿੰਘ ਦਰ ਤੇ ਆ ਕੇ ਸੇਵਾ ਵੀ ਕਰ ਰਹੇ ਹੋ।
ਜੀ, ਬਾਬਾ ਜੀ ਬਲ ਉਦਮ ਦਿੰਦੇ ਨੇ ਵੀਰ ਜੀ, ਉਹਨਾਂ ਦੀ ਕਿਰਪਾ ਸਦਕਾ ਇੱਕ ਲੱਤ ਤੇ ਖੜੇ ਰਹੀਦਾ ਵਾ, ਉਹਨਾਂ ਦੀ ਕਿਰਪਾ ਸਦਕਾ ਉਹ ਬਲ ਦੇਈ ਜਾਂਦੇ, ਅਸੀਂ ਖੜੇ ਰਹਿੰਦੇ ਨੇ। ਜੋ ਆ ਜੇ ਸੇਵਾ ਮਾਲਕ ਦੀ ਕਿਰਪਾ ਨਾਲ ਜੋ ਵੀ ਬੋਣੀ ਵਟਾਉਂਦਾ ਹੈ, ਉਹ 'ਚ ਸ਼ੁਕਰਾਨਾ ਕਰੀਦਾ ਮਾਲਕ ਦਾ। ਬਾਬਾ ਦੀਪ ਸਿੰਘ ਜੀ, ਤੁਹਾਡਾ ਧੰਨਵਾਦ ਆ।
ਬਾਬਾ ਜੀ ਦਾ ਤੁਸੀਂ ਧੰਨਵਾਦ ਕਰਦੇ ਹੋ, ਕੋਈ ਰੋਕ ਟੋਕ ਨਹੀਂ ਇੱਥੇ ਤੁਹਾਨੂੰ? ਕੋਈ ਲੱਗਦਾ ਨਹੀਂ ਕੋਈ ਆ ਕੇ ਤੁਹਾਡੀ ਕੋਈ ਹੈਲਪ ਵੀ ਕਰਦਾ ਹੋਵੇਗਾ, ਕੋਈ ਰੋਕਦਾ ਵੀ ਹੋਵੇਗਾ ਵੀ ਤੁਸੀਂ ਇੱਥੇ ਕਿਉਂ ਇਹ ਕਾਰੋਬਾਰ ਕਰ ਰਹੇ ਹੋ, ਕਿਉਂਕਿ ਅਨੇਕਾਂ ਹੀ ਦੁਕਾਨਾਂ ਨੇ ਇੱਥੇ?
ਜੀ, ਮਤਲਬ ਇਹ ਹੈ ਕਿ ਪਹਿਲਾਂ ਆਪਾਂ ਮੁਲਾਜ਼ਮ ਕਰਦੇ ਸੀ, ਹੁਣ ਚਲੋ ਆਪਣੇ ਸੇਵਾਦਾਰ ਜਿਹੜੇ ਮੁੰਡੇ ਲੰਗਰ ਵਾਲੇ ਨੇ, ਇਹ ਸਪੋਰਟ ਕਰਦੇ ਨੇ ਆਪਣੀ, ਕਿ ਇਹਨਾਂ ਕਿਹਾ ਕਿ ਤੁਸੀਂ ਬਾਬਾ ਜੀ ਇੱਥੇ ਖੜਿਆ ਕਰੋ ਕਿ ਤੁਹਾਨੂੰ ਇੱਥੇ ਕੋਈ ਨਹੀਂ ਰੋਕ ਟੋਕ ਕਰੇਗਾ, ਨਾ ਮੁਲਾਜ਼ਮ ਨਾ ਗੁਰਦੁਆਰੇ ਦਾ ਕੋਈ ਬੰਦਾ ਜੀ। ਤੇ ਚਲੋ ਹੁਣ ਮੈਨੂੰ ਇੱਥੇ ਹੋ ਗਿਆ ਸਾਲ ਹੋ ਗਿਆ ਖੜਦੇ ਨੂੰ ਵੀਰ ਜੀ, ਤੇ ਬਾਬਾ ਜੀ ਦੀ ਮਿਹਰ ਹੈ, ਕੋਈ ਨਹੀਂ ਬਾਬੇ ਦੀ ਕਿਰਪਾ ਨਾਲ ਰੋਕ ਟੋਕ ਕਰਦਾ ਜੀ।
ਤੁਸੀਂ ਅਨੇਕਾਂ ਹੀ ਸੰਗਤਾਂ ਤੁਹਾਡੇ ਕੋਲ ਆਉਂਦੀਆਂ ਨੇ, ਕੀ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਹਰ ਇੱਕ ਦੀ ਸ਼ੁਭ ਮਨੋਕਾਮਨਾ ਸੰਪੂਰਨ ਕਰਦੇ ਨੇ, ਜੋ ਵੀ ਕੋਈ ਅਰਦਾਸ ਕਰਦਾ ਪੂਰੀ ਹੁੰਦੀ ਹੈ?
ਜੀ ਵੀਰ ਜੀ, ਇੱਥੇ ਜਿੰਨੂੰ ਵੀ ਤੁਸੀਂ ਰੋਕ ਕੇ ਪੁੱਛੋਗੇ, ਉਸ ਦੇ ਆਵਾਜ਼ ਇਹੀ ਹੋਏਗੀ ਕਿ ਹਾਂ ਭਈ, ਆਪਣੀ ਉਹਦੀ ਰਜਿਸਟਰੀ ਖਤਮ ਨਹੀਂ ਹੋਏਗੀ, ਕਿ ਉਹ ਹਰ ਕੋਈ ਕਹੇਗਾ ਮੇਰੀ ਮਹਾਰਾਜ ਨੇ ਆ ਮੇਰੀ ਮਨੋਕਾਮਨਾ ਪੂਰੀ ਕੀਤੀ ਹੈਗੀ ਆ। ਇਹ ਸੱਚ ਆ ਜੀ, ਇਹ ਲੋਕ ਐਵੇਂ ਮੇਲੇ ਨਹੀਂ ਲੱਗੇ, ਇਹ ਮਨੋਕਾਮਨਾ ਦੇ ਕਰਕੇ ਮੇਲੇ ਲੱਗੇ ਨੇ ਜੀ।
ਬਿਲਕੁਲ। ਸੋ ਹੋਰ ਵੀ ਸੰਗਤਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੀਆਂ ਨੇ, ਇਸ ਦਰ ਤੇ ਆ ਕੇ ਜਦੋਂ ਸੇਵਾ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ, ਤਾਂ ਜਨਮ ਸਫਲ ਦੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਤੇ ਤੁਸੀਂ ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਹੋ?
ਮੈਨੂੰ ਤੇ ਹੋ ਗਏ ਜੀ 12 ਸਾਲ ਹੋ ਗਏ ਜੀ ਵਾਹਿਗੁਰੂ ਜੀ। ਹਾਂਜੀ, ਸੇਵਾ ਕਰਦੇ ਨੇ ਤਾਂ ਬਣੀ ਆ ਤੇ 5 ਸਾਲ ਪ੍ਰੇਮੀ ਵਿੱਚ ਹੀ ਗਈ ਵਾਹਿਗੁਰੂ ਜੀ। ਇਹ ਸਾਰੇ ਕਾਮਨਾ ਪੂਰੀ ਹੁੰਦੀ ਆ, ਬਾਬਾ ਦੀਪ ਸਿੰਘ ਦੇ ਲੋਕੀ ਆਉਂਦੇ ਇੰਨੀ ਦੂਰੋਂ।
ਮੈਂ ਸੁਣਿਆ ਕਿ ਬਾਬਾ ਦੀਪ ਸਿੰਘ ਜੀ, ਸੰਗਤਾਂ ਕਹਿੰਦੀਆਂ ਨੇ ਕਿ ਬਾਬਾ ਦੀਪ ਸਿੰਘ ਜੀ ਸਭ ਦੀ ਝੋਲੀਆਂ ਭਰਦੇ ਨੇ, ਤੁਸੀਂ ਵੀ ਆਉਂਦੇ ਹੋ, ਕਿਵੇਂ ਦਾ ਇੱਥੇ ਆ ਕੇ ਲੱਗਦਾ ਕਿ ਵਾਕਈ ਬਾਬਾ ਦੀਪ ਸਿੰਘ ਜੀ ਅਰਦਾਸਾਂ ਪੂਰੀਆਂ ਕਰਦੇ ਨੇ?
ਬਾਬਾ ਸਭ ਦੀ ਕਰਦੇ ਆ ਜੀ, ਮੇਰੀ ਤੇ ਕੀਤੀ ਸੀ ਵਾਹਿਗੁਰੂ ਜੀ, ਮੇਰੀ ਕਾਮਨਾ ਪੂਰੀ ਹੋ ਗਈ ਆ। ਤੇ ਮੈਂ ਹੁਣ ਸੇਵਾ ਕਰਦੀ ਨਾ, ਮੇਰੀ ਕਾਮਨਾ ਪੂਰੀ, ਮੈਂ ਦੱਸਾਂਗੇ ਤੁਹਾਨੂੰ ਮੇਰੀ ਕਿਹੜੀ ਕਾਮਨਾ ਪੂਰੀ ਹੋਈ ਆ।
ਦੱਸ ਦਿਓ, ਸੰਗਤ ਨੂੰ ਵੀ ਪਤਾ ਲੱਗੇ।
ਨਹੀਂ, ਹਲੇ ਮੈਂ ਦੱਸ ਨਹੀਂ ਸਕਦੀ, ਜਦੋਂ ਆ ਜਾਏਗੀ ਨਾ ਚਿੱਠੀ ਤੇ ਫਿਰ ਤੁਹਾਨੂੰ ਦੱਸ ਦਾਂਗੇ ਵਾਹਿਗੁਰੂ ਜੀ। ਤੇ ਹੁਣ ਜੇ ਮਰਜ਼ੀ ਕੋਈ ਕਵੇ, ਜਦ ਮੈਂ ਬਾਬਾ ਸੁੱਖਿਆ ਸੀ ਵਾਹਿਗੁਰੂ ਜੀ, ਤੇ ਮੈਂ ਨਾ ਤੇ ਤਬੀਅਤ ਮੈਨੂੰ ਠੀਕ ਨਹੀਂ ਰਹਿੰਦੀ, ਬਾਬਾ ਮੇਰੀ ਕਾਮਨਾ ਪੂਰੀ ਕਰ ਦਿਓ, ਜਿਹੜੇ ਮੈਂ ਆਪੇ ਕੋਈ ਆਪਣਾ ਇਲਾਜ ਕਰਾ ਸਕਾਂ। ਤੇ ਮੇਰੇ ਬਾਬਾ ਦੀ ਕਾਮਨਾ ਪੂਰੀ ਕੀਤੀ ਹੈ ਤੇ ਮੈਂ ਦੱਸਾਂਗਾ ਜਦੋਂ ਮੇਰੀ ਹੋ ਜਾਏਗੀ ਹਲੇ।
ਸ਼ਰਧਾ ਕਿੰਨੀ ਕੁ ਹੈ? ਕਿਉਂਕਿ ਕਈ ਲੋਕ ਕਹਿੰਦੇ ਨੇ ਕਿ ਐਵੇਂ ਹੀ ਐਤਵਾਰ ਨੂੰ ਲੋਕ ਇਕੱਠੇ ਹੋਣ ਲੱਗ ਜਾਂਦੇ ਨੇ, ਚੁਪਹਿਰਾ ਬਣਾਤਾ, ਪਰ ਪ੍ਰਤੱਖ ਦੇਖਿਆ ਜਾਵੇ ਤਾਂ ਹਰ ਕੋਈ, ਜੇ ਕੋਈ ਵੀ ਇੱਥੇ ਆ ਕੇ ਅਰਦਾਸ ਕਰਦਾ ਤਾਂ ਅਰਦਾਸ ਪੂਰੀ ਜ਼ਰੂਰ ਹੁੰਦੀ ਹੈ।
ਹਾਂਜੀ, ਪੂਰੀ ਹੁੰਦੀ ਵਾਹਿਗੁਰੂ, ਤਾਂ ਹੀ ਹੁਣ ਸੰਗਤ ਵੇਖੋ ਕਿੰਨੀ ਦੂਰੋਂ ਆਉਂਦੀ ਆ। ਜੇ ਕਾਮਨਾ ਪੂਰੀ ਹੁੰਦੀ ਤਾਂ ਹੀ ਲੋਕੀ ਆਉਂਦੇ ਆ ਨਾ ਵਾਹਿਗੁਰੂ ਜੀ। ਹੁਣ ਸ਼ਨੀਵਾਰ ਰਾਤੀ ਆਉਂਦੇ ਚੁਪਹਿਰਾ ਸੁੱਖਣ ਤੇ ਐਤਵਾਰ ਵਾਹਿਗੁਰੂ ਜੀ ਆਉਂਦੇ ਆ। ਸਾਰੇ ਕਾਮਨਾ ਪੂਰੀ ਹੁੰਦੀ, ਸਾਡੀ ਕਾਮਨਾ ਪੂਰੀ ਹੋਈ ਆ ਤੇ ਤਾਂ ਹੀ ਕਹਿੰਦੇ ਪਏ ਅਸੀਂ।
ਪਰ ਉਹਨਾਂ ਲੋਕਾਂ ਨੂੰ ਕੀ ਕਹੋ ਜਿਹੜੇ ਕਿੰਤੂ ਪਰੰਤੂ ਕਰਦੇ ਨੇ?
ਹਾਂਜੀ।
ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ?
ਹਾਂਜੀ, ਹੁਣ ਆਉਂਦੇ ਹੀ ਆ ਲੋਕੀ ਆਉਂਦੇ। ਹੁਣ ਦੇਖੋ ਬੀਬੀਆਂ ਵੀ ਆਉਂਦੀਆਂ ਹੀ ਆ ਤੇ ਸਭ ਸੰਗਤ ਆਉਂਦੀ ਆ ਚੁਪਹਿਰਾ ਸੁੱਖਣ ਤੇ ਕਾਮਨਾ ਪੂਰੀ ਹੁੰਦੀ ਆ ਤੇ ਸਾਰਿਆਂ ਦੀ ਅਰਦਾਸਾਂ।
ਬਿਲਕੁਲ। ਸੋ ਸਭ ਦੀਆਂ ਜਿਹੜੇ ਕਿ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸੋ ਸੰਗਤ ਨਾਲ ਗੱਲਬਾਤ ਕਰਦੇ ਹਾਂ। ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਸੂਈਆਂ ਕਲਾਂ ਤੋਂ ਆਉਂਦੀ ਹਾਂ। ਮੈਨੂੰ 6 ਸਾਲ ਹੋ ਗਏ ਬਾਬਾ ਜੀ ਦੇ ਘਰੇ ਆਉਂਦੀ ਨੂੰ ਮਤਲਬ, ਕਿ ਮਤਲਬ ਮੇਰਾ ਮਨ ਜਿਹੜਾ ਨਾ ਬਸ ਘਰੇ ਨਹੀਂ ਟਿਕਦਾ। ਬਸ ਜਿੱਦਣ ਸੰਡੇ ਹੁੰਦਾ, ਮੈਨੂੰ ਬਸ ਇਹੀ ਹੁੰਦਾ ਕਿ ਮੈਂ ਕਿਤੇ ਨਾ ਜਾਵਾਂ, ਬਸ ਇਹਨਾਂ ਦੇ ਘਰੇ ਆਵਾਂ। ਬਸ ਇੱਥੋਂ ਜੋ ਕੁਛ ਵੀ ਮਿਲਿਆ ਮੈਨੂੰ ਬਾਬਾ ਜੀ ਦੇ ਘਰੋਂ ਬਹੁਤ ਕੁਛ ਮਿਲਿਆ। ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਵਾ ਕਿ ਮਤਲਬ ਮੇਰੇ ਮੰਮਾ ਐਕਸਪਾਇਰ ਹੋ ਚੁੱਕੇ ਆ। ਬਸ ਮੈਨੂੰ ਮਤਲਬ ਕਿ ਆਪਣੇ ਪਿਓ ਦਾ ਵੀ ਸਹਾਰਾ ਤੇ ਮੈਨੂੰ ਇਹਨਾਂ ਦਾ ਵੀ ਸਹਾਰਾ ਕਿ ਬਸ ਜੋ ਕੁਛ ਮੇਰੇ ਵਾਸਤੇ ਇਹੀ ਕੁਛ ਆ, ਕਿਤੇ ਹੋਰ ਜਾਣ ਨੂੰ ਜੀ ਨਹੀਂ ਕਰਦਾ ਬਾਬਾ ਦੀਪ ਸਿੰਘ ਜੀ ਦੇ ਘਰ ਤੋਂ ਇਲਾਵਾ।
ਤੁਸੀਂ ਦੱਸਿਆ ਕਿ 6 ਸਾਲ ਤੋਂ ਆ ਰਹੇ ਹੋ, ਮਾਤਾ ਦਾ ਵੀ ਦੁੱਖ ਹੈ, ਮਾਤਾ ਜੀ ਚਲੇ ਗਏ, ਪਿਤਾ ਜੀ ਹੈਗੇ ਨੇ। ਕੀ ਲੱਗਦਾ ਕਿ ਇੱਥੇ ਜਦੋਂ ਅਰਦਾਸ ਕਰਦੇ ਤਾਂ ਮਨ ਨੂੰ ਮਿਲ ਕੇ ਇੱਥੇ ਆ ਕੇ ਸਕੂਨ ਵੀ ਮਿਲਦਾ ਹੈ, ਸੰਗਤ ਦੇ ਦਰਸ਼ਨ ਕਰਕੇ ਸਕੂਨ ਮਿਲਦਾ ਹੈ, ਤਾਂ ਸਾਰੀਆਂ ਖੁਸ਼ੀਆਂ ਇੱਥੋਂ ਮਿਲ ਜਾਂਦੀਆਂ?
ਹਾਂਜੀ, ਬਹੁਤ ਕੁਛ ਮਿਲਦਾ। ਜਦੋਂ ਮੈਂ ਆਉਂਦੀ ਆ ਨਾ, ਮੈਨੂੰ ਮੇਰੀ ਰੂਹ ਜਿਹੜੀ ਇੱਕਦਮ ਖੁਸ਼ ਹੋ ਜਾਂਦੀ ਆ। ਮਤਲਬ ਜਦੋਂ ਮੈਂ ਘਰੋਂ ਤੁਰਦੀ ਨਾ, ਮੈਨੂੰ ਇਹ ਹੁੰਦਾ ਕਿ ਬਸ ਮੈਂ ਜਲਦੀ ਜਲਦੀ ਉੱਥੇ ਪਹੁੰਚ ਜਾਂ, ਬਸ ਹੋਰ ਕੁਛ ਨਹੀਂ ਮੈਨੂੰ ਮਿਲਦਾ। ਇੱਥੋਂ ਇੰਨਾ ਕੁ ਜ਼ਿਆਦਾ ਸਕੂਨ ਮਿਲਦਾ ਨਾ, ਬਸ ਮੇਰੀ ਰੂਹ ਖੁਸ਼ ਹੋ ਜਾਂਦੀ ਬਾਬਾ ਜੀ ਦੇ ਘਰੇ ਆਣ ਕੇ।
ਪਰਿਵਾਰ ਸਮੇਤ ਆਉਂਦੇ ਹੋ ਤੁਸੀਂ ਫਿਰ ਇੱਥੇ?
ਨਹੀਂ, ਇਕੱਲੀ ਹੁੰਦੀ ਆ। ਮੇਰੀ ਫੈਮਿਲੀ 'ਚ ਕੋਈ ਨਹੀਂ ਆਉਂਦਾ, ਮਤਲਬ ਮੈਂ ਇਕੱਲੀ ਹੁੰਦੀ ਬਾਬਾ ਜੀ ਦੇ ਘਰੇ। ਬਸ ਮਤਲਬ ਕਿ ਮੈਂ ਆਪਣੀ ਫੈਮਿਲੀ ਨੂੰ ਕਹਿੰਦੀ ਮੇਰੇ ਨਾਲ ਜਾਇਆ ਕਰੋ। ਮੇਰਾ ਛੋਟਾ ਬ੍ਰਦਰ ਆ, ਉਹ ਮਤਲਬ ਨਸ਼ਾ ਕਰਦਾ, ਮੈਂ ਉਹਨੂੰ ਕਹਿੰਦੀ ਨਾਲ ਮੇਰੇ ਆਇਆ ਕਰ, ਪਰ ਉਹਦਾ ਮਨ ਨਹੀਂ ਵੱਧਦਾ। ਜਦੋਂ ਇਹਦਾ ਹੁਕਮ ਹੋਇਆ, ਉਹਨੇ ਆਪੇ ਸੱਦ ਲੈਣਾ। ਬਾਕੀ ਇੰਨੀ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ ਕਿ ਮੇਰਾ ਮਨ ਨਹੀਂ ਕਰਦਾ ਕਿਤੇ ਹੋਰ ਜਾਣ ਨੂੰ ਇਸ ਤੋਂ ਇਲਾਵਾ।
ਬਾਬਾ ਦੀਪ ਸਿੰਘ ਜੀ ਅਰਦਾਸਾਂ ਵੀ ਕਰਦੇ ਹੋ ਕਿ ਜਿੱਥੇ ਤੁਸੀਂ ਅੱਜ ਇਕੱਲੇ ਆਉਂਦੇ ਹੋ, ਪਰਿਵਾਰ ਵੀ ਆਉਣਾ ਸ਼ੁਰੂ ਹੋਵੇ, ਕਿਉਂਕਿ ਇੱਥੇ ਤਾਂ ਸਭ ਖੁਸ਼ੀਆਂ ਹੀ ਮਿਲਦੀਆਂ ਨੇ।
ਹਾਂਜੀ, ਮੈਂ ਅਰਦਾਸ ਕਰਦੀ ਕਿ ਮਹਾਰਾਜ ਬਾਬਾ ਦੀਪ ਸਿੰਘ ਜੀ ਜਿੰਨਾ ਕੁਛ ਮਤਲਬ ਕਿ ਮੈਨੂੰ ਦਿੱਤਾ, ਮੇਰੀ ਫੈਮਿਲੀ ਨੂੰ ਵੀ ਉਹ ਕੁਛ ਦਿਓ। ਉਹਨਾਂ ਦਾ ਵੀ ਮਨ 'ਚ ਸ਼ਰਧਾ ਪਾਓ ਕਿ ਉਹ ਤੁਹਾਡੇ ਦਰ ਤੇ ਆਉਣ, ਆਣ ਕੇ ਸਿਰ ਝੁਕਾਉਣ ਬਾਬਾ ਜੀ ਤੁਹਾਡੇ ਦਰ ਤੇ ਆਣ ਕੇ। ਮੇਰੀ ਸਿਸਟਰ ਆ, ਮਤਲਬ ਡਾਕਟਰ ਨੇ ਉਹ ਸਿਸਟਰ ਮੇਰੇ, ਮਤਲਬ ਉਹਨਾਂ ਨੂੰ ਮੈਂ ਖੁਦ ਕਹਿੰਦੀ ਕਿ ਦੀਦੀ ਤੁਸੀਂ ਉਹਨਾਂ ਦੇ ਘਰ ਜਾਇਆ ਕਰੋ, ਬਹੁਤ ਕੁਛ ਆ ਉਹਨਾਂ ਦੇ ਘਰ, ਉਹਨਾਂ ਦੇ ਘਰੇ ਜਾ ਕੇ ਅਰਦਾਸਾਂ ਕਰਿਆ ਕਰੋ ਮਹਾਰਾਜ ਦੇ ਘਰੇ। ਬਸ।
ਸੋ ਹੋਰ ਵੀ ਸੰਗਤ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸੋ ਹਰ ਐਤਵਾਰ ਨੂੰ ਇਸੇ ਤਰ੍ਹਾਂ ਸੰਗਤਾਂ ਦਾ ਵੱਡਾ ਇਕੱਠ ਜਿਹੜਾ ਕਿ ਵੇਖਣ ਨੂੰ ਮਿਲਦਾ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੇ ਤਸਵੀਰਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ 12 ਵਜੇ ਜਿਹੜਾ ਕਿ ਇਹ ਚੁਪਹਿਰਾ ਜਥਾ ਸਮਾਗਮ ਸ਼ੁਰੂ ਹੋਣਾ, ਪਰ ਉਸ ਤੋਂ ਪਹਿਲਾਂ ਹੀ ਸੰਗਤਾਂ ਦਾ ਵੱਡਾ ਇਕੱਠ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਹੋਇਆ। ਸੋ ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕਿਆ ਜਾਂਦਾ ਹੈ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੀਆਂ ਔਰ ਅਰਦਾਸਾਂ ਬੇਨਤੀਆਂ ਸੰਗਤਾਂ ਇੱਥੇ ਕਰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਲੱਖਾਂ ਦੀ ਗਿਣਤੀ ਵਿੱਚ ਹਰ ਐਤਵਾਰ ਨੂੰ ਸੰਗਤਾਂ ਦਾ ਵੱਡਾ ਇਕੱਠ ਔਰ ਲਾਈਨਾਂ ਦੇ ਵਿੱਚ ਲੱਗ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਅਰਦਾਸਾਂ ਕਰਦੀਆਂ ਨੇ ਤੇ ਹਰ ਇੱਕ ਜਿਹੜੀ ਕਿ ਅਰਦਾਸ ਏ ਉਹ ਕਬੂਲ ਹੁੰਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਰ ਦੀਆਂ ਤਸਵੀਰਾਂ, ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਮਿਲਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ, ਸੰਗਤਾਂ ਹੱਥ ਜੋੜ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇੱਥੇ ਪਹੁੰਚਦੀਆਂ ਨੇ। ਸੋ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗੀ ਹੋਈ ਇਹ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਦਰ ਤੇ ਪਹੁੰਚੀ ਹੈ ਔਰ ਇਸੇ ਤਰ੍ਹਾਂ ਹੀ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਮਾਤਾ ਜੀ, ਕਿੱਥੋਂ ਆਏ ਜੀ?
ਨਿਜ਼ਾਮਪੁਰ ਤੋਂ।
ਕਿਵੇਂ ਲੱਗਦਾ ਜਦੋਂ ਇੱਥੇ ਆ ਕੇ ਅਰਦਾਸ ਕੀਤੀ ਜਾਂਦੀ ਹੈ, ਇੰਨੀ ਸੰਗਤ ਆਉਂਦੀ ਹੈ?
ਚੰਗਾ ਲੱਗਦਾ।
ਚੰਗਾ ਲੱਗਦਾ।
ਚੰਗਾ ਲੱਗਦਾ ਤਾਂ ਹੀ ਆਉਂਦੇ ਆ।
ਕੀ ਲੱਗਦਾ ਕਿ ਜਦੋਂ ਅਰਦਾਸ ਕਰਦੇ ਤਾਂ ਸਭ ਬਾਬਾ ਦੀਪ ਸਿੰਘ ਸਾਰੀਆਂ ਪੂਰੀਆਂ ਕਰਦੇ ਨੇ?
ਹਾਂਜੀ।
ਹਾਂਜੀ।
ਹਾਂਜੀ, ਕਰਦੇ ਆ ਜੀ।
ਪਹਿਲਾਂ ਕਦੇ ਇੰਨਾ ਇਕੱਠ ਕਿਤੇ ਵੇਖਿਆ ਅੱਜ ਤੱਕ?
ਨਹੀਂ, ਇੱਥੇ ਹੀ ਦੇਖਿਆ।
ਇੱਥੇ ਵੇਖਿਆ।
ਇੱਥੇ ਦੇਖਿਆ।
ਪਰਿਵਾਰ ਸਮੇਤ ਆਉਂਦੇ ਹੋ?
ਨਹੀਂ, ਕੱਲੀ ਆ ਮੈਂ, ਹੈ ਘਰ ਕੱਲੀ ਆ।
ਅੱਛਾ ਅੱਛਾ।
ਕੱਲੀ ਆ।
ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਕਹਿਣਾ ਚਾਹੋਗੇ ਵੀ ਇਸ ਦਰ ਤੇ ਆਉਣਾ ਚਾਹੀਦਾ ਹੈ?
ਅਸੀਂ ਤੇ ਕਹਿੰਦੇ ਤਾਂ ਕੁਛ ਮਿਲੂਗਾ ਹੀ। ਆਵਾਂਗੇ ਤਾਂ ਆਪਾਂ ਤਾਂ। ਹਾਂਜੀ।
ਬਿਲਕੁਲ। ਸੋ ਹੋਰ ਵੀ ਸੰਗਤ ਹੈ ਜਿਹੜੀ ਬੜੀ ਦੂਰੋਂ ਦੂਰੋਂ ਆਈ ਹੈ ਔਰ ਅਰਦਾਸ ਕਰਨ ਲਈ ਪਹੁੰਚੀ ਹੋਈ ਹੈ। ਸੋ ਐਸਾ ਦਰ ਜਿੱਥੇ ਕਿ ਲੱਖਾਂ ਦਾ ਇਕੱਠ ਹਰ ਐਤਵਾਰ ਨੂੰ ਹੁੰਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦਾ ਇਹ ਤਸਵੀਰਾਂ ਨੇ, ਜਿੱਥੇ ਕਿ ਤੁਹਾਨੂੰ ਹਰ ਐਤਵਾਰ ਨੂੰ ਸੰਗਤ ਦਾ ਇਕੱਠ, ਠਾਠਾਂ ਮਾਰਦਾ ਇਕੱਠ ਦਿਖੇਗਾ। 12 ਵਜੇ ਤਕਰੀਬਨ ਚੁਪਹਿਰਾ ਜਪ ਸਮਾਗਮ ਹੁੰਦਾ ਹੈ ਤੇ ਉਸ ਤੋਂ ਬਾਅਦ ਸੰਗਤ ਚੁਪਹਿਰਾ ਜਪ ਸਮਾਗਮ ਕਰਦੇ ਤਕਰੀਬਨ 4 ਵਜੇ ਸਮਾਪਤੀ ਹੁੰਦੀ ਹੈ। ਔਰ ਜੇ ਸੰਗਤ ਦੀ ਸ਼ਰਧਾ ਦੀ ਗੱਲ ਕਰੀਏ ਤਾਂ ਸੰਗਤ ਦੀ ਸ਼ਰਧਾ ਆਸਥਾ ਬਹੁਤ ਜ਼ਿਆਦਾ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਦਾ ਸੰਗਤ ਸ਼ੁਕਰਾਨਾ ਕਰਦੀ ਹੀ ਨਜ਼ਰ ਆਉਂਦੀ ਹੈ। The city headline ਤੋਂ ਗੁਰਪ੍ਰੀਤ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ।